ਹਾਏ ਮੇਰਾ ਘਰ ਵਾਲਾ ਵਾ। ਹਾਏ ਕੁਝ ਨਹੀਂ, ਆਈ ਇਹਨਾਂ ਦੇ ਘਰ ਆਏ। ਆਈ ਏਜੰਟ ਨੂੰ ਪਹਿਲਾਂ ਡੇਢ ਮਹੀਨੇ ਤੋਂ ਇਹਨਾਂ ਨੇ ਸਾਡਾ ਜਵਾਈ ਬਿਠਾ ਲਿਆ ਸੀ ਉੱਥੇ ਕਰਕੇ, ਇੱਥੇ ਦੁਬਈ ਇਹਨੇ ਆਪਣੇ ਭਰਾ ਕੋ ਬਾਲਿਆ ਸੀ ਕਿਤੇ।
ਪਿੰਡ ਗਏ ਤੁਸੀਂ?
ਅਸੀਂ ਅਹਿਮਦਾਬਾਦ ਦੇ ਆ।
ਨਹੀਂ ਗਏ, ਏਜੰਟ ਕਿੱਥੋਂ ਦਾ ਹੈ?
ਕੋਈ ਕਾਲੇ ਬਗਾਨੇ ਦਾ, ਕਾਲੇ ਬਗਾਨੇ ਗਏ ਸੀ। ਇਹ ਅਸੀਂ ਏਜੰਟ ਨੂੰ ਫੋਨ ਆਈ ਏਜੰਟ ਸਾਡਾ ਫੋਨ ਨਹੀਂ ਚੁੱਕਦਾ, ਬਲੈਕ ਲਿਸਟ 'ਚ ਨੰਬਰ ਪਾਇਆ ਸੀ।
ਕੀ ਕਰਨ ਗਏ ਸੀ ਤੁਸੀਂ ਉੱਥੇ?
ਤੇ ਅਸੀਂ ਅਸੀਂ ਇਹਦੇ ਘਰ ਚਲ ਗਏ, ਇਹਦੇ ਘਰ ਚਲ ਗਏ। ਇਹਨਾਂ ਨੇ ਚਾਹ ਪਿਆ ਕੇ ਤੇ ਇਹਨੂੰ ਚਾਹ ਦੇ ਵਿੱਚ ਹੀ ਇਹਨੂੰ ਕੁਝ ਦੇਤਾ, ਇਹ ਉਸੇ ਵੇਲੇ ਹੀ ਉੱਥੇ ਡਿੱਗ ਗਿਆ, ਖਤਮ ਹੋ ਗਿਆ। ਸਾਨੂੰ ਨਹੀਂ ਇਹਨਾਂ ਨੇ ਦੱਸਿਆ, ਇਹ ਆਪੇ ਹਸਪੀਟਲ ਚੁੱਕ ਕੇ ਆ ਗਏ ਆ। ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ। ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਨਹੀਂ ਪੈਸੇ ਪੂਸੇ ਦੇਣੇ ਤੁਹਾਨੂੰ, ਆਪਾਂ ਪੈਸੇ ਪੂਸੇ ਵਾਪਸ ਨਹੀਂ ਮੋੜਨੇ ਹੈਗੇ। ਉੱਥੇ ਇਹਨਾਂ ਨੇ ਚਾਹ ਵਿੱਚ ਇਹਨੂੰ ਕੁਝ ਦੇ ਦਿੱਤਾ, ਚਾਹ ਚ ਪਿਆ ਕੇ ਕੁਝ ਹੋ ਗਿਆ ਇਹਨੂੰ, ਤੇ ਇਹਨਾਂ ਨੇ ਕਹਿੰਦੇ ਬਾਹਰ ਮੰਜੇ ਤੇ ਪਾ ਦਿਓ ਇਹਨੂੰ। ਅਸੀਂ ਆਖਿਆ ਵੀ ਮੰਜੇ ਤੇ ਕਿਉਂ ਪਾ ਦਈਏ, ਸਾਨੂੰ ਵੇਖਣ ਦਿਓ। ਇਹਨਾਂ ਨੇ ਸਾਨੂੰ ਵੇਖਣ ਦਿੱਤਾ, ਲੈ ਕੇ ਆ ਗਏ ਹਸਪੀਟਲ। ਇੱਥੇ ਹੀ ਆਣ ਕੇ ਵੇਖਿਆ ਤੇ।
ਕੁਛ ਨਹੀਂ ਭਾਜੀ, ਇਹ ਆਏ ਸੀ, ਚੰਗੇ ਭਲੇ ਗੱਲ ਕਰਦੇ ਪਏ ਆ। ਚਾਹ ਇਹਨਾਂ ਸਾਰਿਆਂ ਨੂੰ ਦਿੱਤੀ, ਦਸ ਬਾਰਾਂ ਜਾਣੇ ਆਏ, ਸਾਰਿਆਂ ਨੇ ਇਕੱਠੀ ਚਾਹ ਪੀਤੀ ਆ ਤੇ ਇਹਨਾਂ ਨੂੰ ਪਤਾ ਨਹੀਂ ਅਚਾਨਚੱਕ ਕੋਈ ਅਟੈਕ ਹੋਇਆ, ਇਸ ਕਾਰਨ ਇਹਨਾਂ ਦੀ ਡੈਥ ਹੋ ਗਈ ਆ। ਸਵੇਰ ਦੇ ਇਹਨਾਂ ਨੂੰ ਹਸਪੀਟਲਾਂ ਵਿੱਚ ਲੈ ਕੇ ਆਏ, ਪੰਜ ਛੇ ਪੰਜ ਤੋਂ ਛੇ ਹਸਪੀਟਲਾਂ ਵਿੱਚ ਲੈ ਕੇ ਆਏ, ਅਸੀਂ ਨਾਲ ਹੀ ਆ। ਇਹ ਜੋ ਵੀ ਇਲਜ਼ਾਮ ਲਾ ਰਹੇ, ਝੂਠਾ ਇਲਜ਼ਾਮ ਲਾ ਰਹੇ ਆ ਸਾਡੇ ਤੇ। ਤੁਸੀਂ ਕੀ ਹੁਣ ਚਾਹੁੰਦੇ? ਅਸੀਂ ਇਹੀ ਚਾਹੁੰਦੇ ਆ ਕਿ ਝੂਠਾ ਇਲਜ਼ਾਮ ਨਾ ਲਾਉਣ। ਬਾਰਾਂ ਤੇਰਾਂ ਜਣਿਆਂ ਨੇ ਚਾਹ ਪੀਤੀ, ਇਹਨਾਂ ਦੇ ਪਿੰਡ ਦੇ ਮੋਹਤਬਰ ਬੰਦੇ ਵੀ ਨਾਲ ਆ, ਮੈਂਬਰ ਜਿੱਦਾਂ ਸਰਪੰਚ, ਸਾਰਿਆਂ ਨੇ ਹੀ ਇਕੱਠੀ ਚਾਹ ਪੀਤੀ ਆ। ਪਰ ਇਹ ਜੋ ਵੀ ਮਤਲਬ ਇਲਜ਼ਾਮ ਲਾ ਰਹੇ, ਬਿਲਕੁਲ ਗਲਤ ਲਾ ਰਹੇ ਆ। ਚਾਹ ਪੀਤਿਆ ਕੁਛ ਨਹੀਂ ਹੋਇਆ ਭਾਜੀ ਇਹਨਾਂ ਨੂੰ। ਚਾਹ ਤੇ ਚਲੋ ਸਾਰਿਆਂ ਨੇ ਇਕੱਠੀ ਪੀਤੀ ਹੈ ਭਾਜੀ, ਬਾਰਾਂ ਜਣਿਆਂ ਨੇ ਚਾਹ ਪੀਤੀ ਆ, ਇਹਨਾਂ ਨੂੰ ਅਟੈਕ ਹੋਇਆ ਆ। ਹਾਂਜੀ, ਮੇਰੇ ਹਸਬੰਡ ਨੇ ਚਾਹ ਪੀਤੀ, ਮੈਂ ਖੁਦ ਚਾਹ ਪੀਤੀ, ਮੇਰੇ ਬੱਚਿਆਂ ਨੇ ਪੀਤੀ ਆ ਚਾਹ। ਇਹਨਾਂ ਦੇ ਨਾਲ ਹੀ ਜਿਹੜੇ ਮੋਹਤਬਰ ਆਏ, ਸਾਰਿਆਂ ਨੇ ਚਾਹ ਪੀਤੀ ਆ।
ਬਾਕੀ ਸਰ ਜਿਹੜੀ ਹੋਈ ਆ, ਚਲੋ।
ਬਾਕੀ ਸਾਰੇ ਸਹੀ ਸਲਾਮਤ ਆ। ਸਾਨੂੰ ਇਹ ਚੀਜ਼ ਦਾ ਬਹੁਤ ਹੀ ਦੁੱਖ ਆ ਕਿ ਇਹਨਾਂ ਦਾ ਚਲੋ ਮਾੜਾ ਹੋਇਆ, ਪਰ ਇਹਨਾਂ ਨੂੰ ਹੋਇਆ ਅਟੈਕ ਆ।
ਉੱਥੇ ਤੇ ਕੋਈ ਪਹਿਲੇ ਤੇ ਕੋਈ ਗੱਲ ਨਹੀਂ ਹੋਈ। ਦੂਜਾ ਜਿਹੜਾ ਉਹ ਤੇ ਚੰਗੀਆਂ ਗੱਲਾਂ ਕਰਦਾ ਰਿਹਾ, ਜਿਹੜਾ ਦੂਜਾ ਆਇਆ ਉਹਨੇ ਹੀ ਕੁਛ ਕਿਹਾ, ਉਸੇ ਵੇਲੇ ਬੇਹੋਸ਼ ਹੋ ਗਏ ਦਸਾਂ ਮਿੰਟਾਂ 'ਚ ਹੀ। ਮੇਰਾ ਜੀਜਾ ਵਾ। ਏ ਹੁਣ ਸਾਨੂੰ ਇਨਸਾਫੀ ਮਿਲਣੀ ਚਾਹੀਦੀ ਆ। ਹਾਏ ਰੱਬਾ।
ਸਰ ਮਾਮਲਾ ਇਹ ਹੋਇਆ ਜੇ ਕਿ ਮੈਂ ਇਹਨਾਂ ਦਾ ਜਵਾਈ ਨੂੰ ਭੇਜਿਆ ਦੁਬਈ।
ਅੱਛਾ, ਕੀ ਨਾਮ ਉਹਦਾ?
ਕਾਲੀ ਜੀ।
ਅੱਛਾ, ਦੁਬਈ।
ਹਾਂਜੀ ਹਾਂਜੀ।
ਕਿੰਨੇ ਪੈਸੇ ਆ ਜੀ?
ਸਰ ਪਚਵੰਜਾ ਹਜ਼ਾਰ ਰੁਪਏ ਲਿਆ ਜੀ।
ਅੱਛਾ।
ਸਰ ਉਹਨਾਂ ਨੂੰ ਕੰਮ ਤੇ ਲਵਾਇਆ ਜੀ, ਦੋ ਤਿੰਨ ਤਿੰਨ ਥਾਂ ਕੰਮ ਤੇ ਲਵਾਇਆ, ਪਰ ਉਹਨਾਂ ਨੇ ਕੰਮ ਨਹੀਂ ਕੀਤਾ। ਅੱਜ ਵੀ ਉਹਨਾਂ ਨਾਲ ਗੱਲ ਹੋਈ ਵੀ ਤੁਹਾਨੂੰ ਦੁਬਾਰਾ ਕੰਪਨੀ ਦੇ ਵਿੱਚ ਭੇਜ ਦਿੰਦੇ ਆ, ਕੰਮ ਤੇ ਲਵਾ ਦਿੰਦੇ ਆ। ਇਹ ਸਰ ਦਸ ਪੰਦਰਾਂ ਜਾਣੇ ਮੇਰੇ ਘਰ ਆਏ ਨੇ ਤੇ ਆਏ ਨੇ, ਚਲੋ ਮੈਂ ਇਹਨਾਂ ਦੀ ਗੱਲ ਸੁਣੀ ਹੈ ਸਰ, ਚਾਹ ਪਾਣੀ ਇਹਨਾਂ ਨੂੰ ਪਿਆਲਿਆ ਏ ਤੇ ਸਾਰੇ ਬੈਠੇ ਨੇ ਇੱਥੇ ਸੱਜਣ ਬੰਦੇ, ਬੈਠੇ ਬੈਠੇ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਅਚਾਨਕ ਡਿੱਗੇ ਨੇ। ਤੇ ਮੁੜ ਕੇ ਮੈਂ ਖੁਦ ਇਹਨਾਂ ਨੂੰ ਨਾਲ ਗੱਡੀ ਤੇ ਲੈ ਕੇ ਫਿਰਦੇ ਰਹੇ ਆ ਹਸਪਤਾਲ। ਚਲੋ ਇਹਨਾਂ ਦੀ ਕਿਸਮਤ ਮਾੜੀ ਵੀ ਬੰਦਾ ਢੋਬੇ ਦਾ ਨਹੀਂ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ।
ਅ, ਅੱਜ ਸਵੇਰੇ ਆਏ ਸੀ ਨਿਸ਼ਾਨ ਸਿੰਘ ਜੀ, ਸਨ of Tarsem Singh ji. ਉਹ ਐਮਰਜੈਂਸੀ 'ਚ ਆਏ। ਜਦੋਂ ਮੈਂ ਦੇਖਿਆ, ਉਹਨੂੰ ਐਗਜ਼ਾਮਿਨ ਕੀਤਾ, ਉਹ ਪਹਿਲੇ ਹੀ ਬ੍ਰੌਟ ਡੈਡ ਸੀਗੇ।
ਠੀਕ ਹੈ ਜੀ।